ਧੰਨ ਧੰਨ ਸਤਿਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਤੁਰੇ ਜਾਂਦੇ ਨੇ। ਰਾਸਤੇ ਦੇ ਵਿੱਚ ਅੱਗੇ ਅੱਗੇ ਸਤਿਗੁਰੂ ਨਾਨਕ ਦੇਵ ਜੀ ਨੇ ਤੇ ਪਿੱਛੇ ਪਿੱਛੇ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਜਾ ਰਹੇ ਨੇ। ਮੋਢੇ ਤੇ ਰਬਾਬ ਰੱਖੀ ਏ, ਤੁਰੇ ਜਾ ਰਹੇ ਨੇ ਤੇ ਅੱਗੇ ਇੱਕ ਘੋੜ ਸਵਾਰ ਜਿਹੜਾ ਉਹ ਆ ਰਿਹਾ ਏ। ਗੁਰੂ ਪਿਆਰਿਓ, ਉਹ ਘੋੜਸਵਾਰ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਦੇ ਲਾਗੇ ਆਇਆ, ਪਤਾ ਨਹੀਂ ਉਸ ਘੋੜਸਵਾਰ ਦੇ ਮਨ ਦੇ ਵਿੱਚ ਕੀ ਹੰਕਾਰ ਆਇਆ ਜਾਂ ਕੀ ਮਾਣ ਆਇਆ, ਉਹਨੇ ਭਾਈ ਮਰਦਾਨਾ ਜੀ ਦੇ ਬੜੇ ਜ਼ੋਰ ਦੇ ਨਾਲ ਲੱਤ ਮਾਰੀ। ਜਿਸ ਵਕਤ ਭਾਈ ਮਰਦਾਨਾ ਜੀ ਦੇ ਲੱਤ ਵੱਜੀ ਤੇ ਭਾਈ ਮਰਦਾਨਾ ਜੀ ਡਿੱਗ ਪਏ। ਲੱਤ ਵੀ ਮਾਰੀ ਏ ਤੇ ਨਾਲ ਬੋਲ ਬੋਲ ਦਿੱਤੇ ਕਿ ਐ ਕੁਰਾਹੀਏ ਦੇ ਡੂਮ, ਰਾਸਤਾ ਛੱਡ ਕੇ ਚੱਲ। ਇਹ ਬੋਲ ਬੋਲ ਕੇ ਚਲਾ ਗਿਆ। ਭਾਈ ਮਰਦਾਨਾ ਜੀ ਦੇ ਲੱਤ ਵੱਜੀ, ਉਹਨਾਂ ਨੂੰ ਇਸ ਗੱਲ ਦਾ ਦੁੱਖ ਨਹੀਂ ਹੋਇਆ, ਪਰ ਸਤਿਗੁਰੂ ਨਾਨਕ ਦੇਵ ਜੀ ਨੂੰ ਕੁਰਾਹੀਆ ਸੱਦਿਆ, ਇਸ ਗੱਲ ਦਾ ਭਾਈ ਮਰਦਾਨਾ ਜੀ ਨੂੰ ਬੜਾ ਦੁੱਖ ਲੱਗਾ। ਜਿਸ ਵਕਤ ਡਿੱਗੇ ਨੇ, ਰਬਾਬ ਮੋਢੇ ਤੋਂ ਇੱਕ ਪਾਸੇ ਡਿੱਗ ਪਈ ਤੇ ਭਾਈ ਮਰਦਾਨਾ ਜੀ ਦੀ ਪੱਗ ਜਿਹੜੀ ਉਹ ਇੱਕ ਪਾਸੇ ਡਿੱਗ ਪਈ। ਸਤਿਗੁਰੂ ਨਾਨਕ ਦੇਵ ਜੀ ਨੇ ਦੇਖਿਆ ਤੇ ਮਰਦਾਨਾ ਜੀ ਨੂੰ ਆਖਣ ਲੱਗੇ ਕਿ ਮਰਦਾਨਿਆ, ਧਿਆਨ ਨਾਲ ਤੁਰੀਦਾ ਏ, ਜਿਹੜੇ ਧਿਆਨ ਨਾਲ ਨਹੀਂ ਤੁਰਦੇ ਉਹ ਫਿਰ ਠੋਕਰਾਂ ਖਾਂਦੇ ਨੇ, ਉਹ ਫਿਰ ਡਿੱਗਦੇ ਨੇ। ਤੇ ਭਾਈ ਮਰਦਾਨਾ ਜੀ ਆਖਣ ਲੱਗੇ ਆ, ਬਾਬਾ ਜੀ, ਸਤਿਗੁਰੂ ਨਾਨਕ ਦੇਵ ਜੀ, ਮੈਂ ਤੇ ਧਿਆਨ ਨਾਲ ਹੀ ਤੁਰ ਰਿਹਾ ਸੀ, ਮੈਂ ਤੇ ਧਿਆਨ ਨਾਲ ਹੀ ਚੱਲ ਰਿਹਾ ਸੀ, ਪਰ ਇਹ ਜਿਹੜਾ ਘੋੜਸਵਾਰ ਲੰਘਿਆ, ਇਹਨੇ ਬੜੇ ਜ਼ੋਰ ਨਾਲ ਮੇਰੇ ਲੱਤ ਮਾਰੀ। ਮੇਰੇ ਲੱਤ ਮਾਰੀ, ਇਸ ਗੱਲ ਦਾ ਮੈਨੂੰ ਕੋਈ ਦੁੱਖ ਨਹੀਂ, ਪਰ ਇਹ ਬੋਲ ਬੋਲ ਕੇ ਗਿਆ ਹੈ, ਤੁਹਾਨੂੰ ਕੁਰਾਹੀਆ ਸੱਦ ਕੇ ਗਿਆ ਹੈ, ਇਸ ਗੱਲ ਦਾ ਮੈਨੂੰ ਬੜਾ ਦੁੱਖ ਹੈ, ਬੜੀ ਤਕਲੀਫ ਹੈ। ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਅੱਜ ਕਿਰਪਾ ਕਰੋ, ਅੱਜ ਮੈਨੂੰ ਵਾਕ ਸ਼ਕਤੀ ਬਖਸ਼ੋ, ਮੇਰੇ ਬੋਲਾਂ ਵਿੱਚ ਸ਼ਕਤੀ ਬਖਸ਼ੋ, ਮੈਂ ਇਹਨੂੰ ਸਬਕ ਸਿਖਾਉਣਾ ਚਾਹੁੰਦਾ।
ਮੈਂ ਇਹ ਤੋਂ ਬਦਲਾ ਲੈਣਾ ਚਾਹੁੰਦਾ ਹਾਂ, ਇਹਨੇ ਮੇਰੇ ਲੱਤ ਮਾਰੀ, ਤੁਹਾਨੂੰ ਕੁਰਾਹੀਆ ਸੱਦਿਆ, ਮੈਂ ਇਹਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ, ਮੇਰੇ ਬੋਲਾਂ ਵਿੱਚ ਸ਼ਕਤੀ ਬਖਸ਼ੋ। ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਆਖਣ ਲੱਗੇ ਕਿ ਮਰਦਾਨਿਆ, ਜੇ ਤੇਰੇ ਬੋਲਾਂ ਵਿੱਚ ਸ਼ਕਤੀ ਆ ਜਾਵੇ, ਜੇ ਤੈਨੂੰ ਵਾਕ ਸ਼ਕਤੀ ਮਿਲ ਜਾਵੇ, ਤੂੰ ਕੀ ਕਹੇਗਾ? ਤੇ ਭਾਈ ਮਰਦਾਨਾ ਜੀ ਆਖਣ ਲੱਗੇ, ਐ ਸਤਿਗੁਰ, ਮੈਂ ਇਸ ਘੋੜਸਵਾਰ ਨੂੰ ਆਖਾਂਗਾ ਕਿ ਜਾ ਘੋੜਸਵਾਰ, ਰੱਬ ਤੇਰਾ ਬੇੜਾ ਗਰਕ ਕਰੇ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਵਚਨ ਸੁਣੇ ਤੇ ਕਹਿਣ ਲੱਗੇ, ਨਾ ਬਈ ਮਰਦਾਨਿਆ, ਆਪਾਂ ਲੋਕਾਂ ਦੇ ਬੇੜੇ ਡੋਬਣ ਨਹੀਂ ਆਏ, ਆਪਾਂ ਤਾਂ ਲੋਕਾਂ ਦੇ ਬੇੜੇ ਤਾਰਨ ਆਏ ਹਾਂ। ਗੁਰੂ ਪਿਆਰਿਓ, ਫਿਰ ਸਤਿਗੁਰਾਂ ਨੇ ਬਚਨ ਕੀਤਾ ਕਿ ਭਾਈ ਮਰਦਾਨਿਆ, ਮੈਂ ਇੱਕ ਵਾਰ ਫਿਰ ਤੈਨੂੰ ਪੁੱਛਦਾ ਕਿ ਜੇ ਤੇਰੇ ਬੋਲਾਂ ਦੇ ਵਿੱਚ ਸ਼ਕਤੀ ਆ ਜਾਵੇ ਤਾਂ ਫਿਰ ਤੂੰ ਕੀ ਕਹੇਗਾ, ਕੀ ਆਖੇਗਾ? ਤੇ ਭਾਈ ਮਰਦਾਨਾ ਜੀ ਆਖਣ ਲੱਗੇ ਕਿ ਐ ਬਾਬਾ ਜੀ, ਮੈਂ ਉਸ ਘੋੜਸਵਾਰ ਨੂੰ ਕਹਾਂਗਾ ਕਿ ਜਾ ਘੋੜਸਵਾਰ, ਰੱਬ ਤੈਨੂੰ ਉੱਥੇ ਮਾਰੇ ਜਿੱਥੇ ਤੈਨੂੰ ਪਾਣੀ ਵੀ ਨਸੀਬ ਨਾ ਹੋਵੇ। ਸਤਿਗੁਰਾਂ ਨੇ ਫਿਰ ਭਾਈ ਮਰਦਾਨੇ ਜੀ ਨੂੰ ਆਖਿਆ ਕਿ ਨਹੀਂ ਮਰਦਾਨਿਆ, ਨਾ ਮਰਦਾਨਿਆ, ਏਦਾਂ ਦੇ ਬੋਲ ਨਹੀਂ ਬੋਲੀਦੇ। ਤੇ ਆਖਣ ਲੱਗੇ ਕਿ ਦੇਖ ਮਰਦਾਨਿਆ, ਜਿਨ੍ਹਾਂ ਨੇ ਸੱਚ ਦੇ ਰਾਹ ਤੇ ਚੱਲਣਾ ਏ, ਜਿਨ੍ਹਾਂ ਨੇ ਸੱਚ ਦਾ ਪ੍ਰਚਾਰ ਕਰਨਾ ਏ, ਉਹਨਾਂ ਨੂੰ ਲੱਤਾਂ ਖਾਣੀਆਂ ਹੀ ਪੈਣੀਆਂ, ਉਹਨਾਂ ਨੂੰ ਗਾਲਾਂ ਸੁਣਨੀਆਂ ਪੈਣੀਆਂ ਨੇ। ਜਿਨ੍ਹਾਂ ਨੇ ਵੀ ਜੱਗ ਦੇ ਵਿੱਚ ਕੋਈ ਚੰਗਾ ਕਰਮ ਕਰਨਾ ਹੈ, ਉਹਨਾਂ ਨੂੰ ਲੱਤਾਂ ਖਾਣੀਆਂ ਹੀ ਪੈਣੀਆਂ ਏ ਮਰਦਾਨਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਤੇ ਨਾ ਕਿਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਕਿਹਾ ਹੋਇਆ ਵਚਨ ਸੱਚ ਵੀ ਹੈ, ਕਿਉਂਕਿ ਜਿਨ੍ਹਾਂ ਨੇ ਵੀ ਚੱਲਦੇ ਸਿਸਟਮ ਦੇ ਉੱਤੇ ਉਂਗਲੀ ਉਠਾਈ, ਉਹਨਾਂ ਨੂੰ ਬੜੀਆਂ ਤਸੀਹੇ ਬੜੇ ਦਿੱਤੇ ਗਏ। ਜਿਨ੍ਹਾਂ ਨੇ ਸਮੇਂ ਦੀਆਂ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਹੈ, ਉਹਨਾਂ ਨੂੰ ਪੁੱਠੀਆਂ ਖੱਲਾਂ ਲਹਾਉਣੀਆਂ ਪਈਆਂ, ਉਹਨਾਂ ਨੂੰ ਤੱਤੀਆਂ ਤਵੀਆਂ ਦੇ ਉੱਤੇ ਸੜਨਾ ਪਿਆ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦੀ ਬਣ ਕੇ ਰਹਿਣਾ ਪਿਆ। ਜੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਵਕਤ ਮੌਕੇ ਦੇ ਹਾਕਮਾਂ ਦੇ ਨਾਲ ਮੱਥਾ ਨਾ ਲਾਉਂਦੇ, ਘਰ ਬੈਠੇ ਵੀ ਤਾਂ ਸਿਮਰਨ ਕਰ ਸਕਦੇ ਸੀ, ਘਰ ਬੈਠੇ ਵੀ ਤਾਂ ਬਾਣੀ ਪੜ੍ਹ ਸਕਦੇ ਸੀ, ਤਾਂ ਪੰਡਤਾਂ ਨੂੰ ਕੀ ਤਕਲੀਫ ਹੋਣੀ ਸੀ ਉਹਨਾਂ ਨੂੰ? ਪਰ ਉਹਨਾਂ ਨੇ ਚੱਲਦੇ ਸਿਸਟਮ ਤੇ ਉਂਗਲੀ ਉਠਾਈ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਤਾਂ ਉਹਨਾਂ ਨੂੰ ਲੱਖਾਂ ਤਸੀਹੇ ਝੱਲਣੇ ਪਏ ਤੇ ਬਹੁਤ ਵਿਰੋਧ ਝੱਲਣਾ ਪਿਆ।
ਜੇ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਵਿੱਚ ਬੈਠ ਕੇ ਹੀ ਨਾਮ ਸਿਮਰਨ ਕਰਦੇ, ਨਾਮ ਸਿਮਰਨ ਕਰਾਉਂਦੇ, ਤਾਂ ਔਰੰਗਜ਼ੇਬ ਨੂੰ ਕੋਈ ਤਕਲੀਫ ਨਹੀਂ ਸੀ, ਕਿਉਂਕਿ ਜਦੋਂ ਸਿਸਟਮ ਚੱਲਦੇ ਦੇ ਖਿਲਾਫ ਕੋਈ ਉਂਗਲੀ ਉਠਾਉਂਦਾ ਹੈ, ਕੋਈ ਆਵਾਜ਼ ਉਠਾਉਂਦਾ ਹੈ, ਤਾਂ ਉਹਨੂੰ ਫਿਰ ਦੁੱਖ ਤਕਲੀਫਾਂ ਜਿਹੜੀਆਂ ਉਹ ਝੱਲਣੀਆਂ ਹੀ ਪੈਂਦੀਆਂ। ਤੇ ਸਤਿਗੁਰੂ ਪਾਤਸ਼ਾਹ ਨੇ ਆਖਿਆ ਕਿ ਮਰਦਾਨਿਆ, ਇਹ ਗੱਲਾਂ ਨਹੀਂ ਚੰਗੀਆਂ। ਤੂੰ ਇਸ ਤਰ੍ਹਾਂ ਕਹਿ, ਜੇ ਤੇਰੇ ਬੋਲਾਂ ਵਿੱਚ ਸ਼ਕਤੀ ਆਵੇ ਤਾਂ ਇਹ ਗੱਲ ਆਖ ਕਿ ਜਾ ਘੋੜ ਸਵਾਰ, ਰੱਬ ਤੇਰਾ ਭਲਾ ਕਰੇ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਨੇ ਆਖਿਆ, ਨਾ ਬਾਬਾ, ਮੈਂ ਇਹ ਗੱਲ ਨਹੀਂ ਆਖ ਸਕਦਾ। ਉਹ ਸਾਡੇ ਲੱਤਾਂ ਮਾਰੇ, ਤੈਨੂੰ ਪਰਾਈਆ ਸੱਦੇ, ਤੂੰ ਨਾਮ ਜਪਣ ਵਾਲਾ ਏ, ਅਸੀਂ ਤਾਂ ਦੁਨਿਆਵੀ ਲੋਕ ਹਾਂ, ਜਦ ਤੱਕ ਬਦਲਾ ਨਹੀਂ ਲੈਂਦੇ, ਸਾਡੇ ਮਨ ਦੀ ਜਿਹੜੀ ਤ੍ਰਿਸ਼ਨਾ ਉਹ ਬੁਝਣੀ। ਸਤਿਗੁਰਾਂ ਨੇ ਦੂਜੀ ਵਾਰੀ ਫੇਰ ਵਚਨ ਕੀਤਾ, ਮਰਦਾਨਿਆ, ਤੂੰ ਕਹਿ ਕਿ ਜੈ ਘੋੜਸਵਾਰ, ਤੇਰਾ ਭਲਾ ਹੋਵੇ। ਮਰਦਾਨਾ ਕਹਿੰਦਾ, ਨਾ ਬਾਬਾ, ਮੈਂ ਇਹ ਗੱਲ ਨਹੀਂ ਆਖ ਸਕਦਾ। ਤੀਸਰੀ ਵਾਰੀ ਸੱਚੇ ਪਾਤਸ਼ਾਹ ਨੇ ਫੇਰ ਵਚਨ ਕੀਤਾ, ਮਰਦਾਨਿਆ, ਤੂੰ ਆਖ ਜਾ ਘੋੜਸਵਾਰ, ਤੇਰਾ ਭਲਾ ਹੋਵੇ। ਤੇ ਭਾਈ ਮਰਦਾਨਾ ਜੀ ਆਖਣ ਲੱਗੇ ਕਿ ਸੱਚੇ ਪਾਤਸ਼ਾਹ, ਤੁਸੀਂ ਮੇਰੇ ਗੁਰੂ ਹੋ, ਮੇਰੇ ਮੁਰਸ਼ਿਦ ਹੋ, ਬਾਰ-ਬਾਰ ਵੀ ਮੈਂ ਤੁਹਾਡਾ ਬਚਨ ਜਿਹੜਾ ਮੋੜਦਾ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਆਖ ਦਿੱਤਾ ਕਿ ਜਾ ਘੋੜਸਵਾਰ, ਰੱਬ ਤੇਰਾ ਭਲਾ ਕਰੇ। ਕਹਿੰਦੇ ਨੇ ਕਿ ਘੋੜਸਵਾਰ ਹਜੇ ਥੋੜ੍ਹੀ ਦੂਰ ਗਿਆ ਸੀ ਤੇ ਚਲਦੇ ਚਲਦੇ ਘੋੜੇ ਦੇ ਪੈਰ ਦੇ ਵਿੱਚ ਖੇਡਾ ਵੱਜਾ, ਠੋਕਰ ਵੱਜੀ ਤੇ ਘੋੜਾ ਡਿੱਗ ਪਿਆ। ਘੋੜਾ ਡਿੱਗਿਆ, ਇੰਨੀ ਜ਼ੋਰ ਦੇ ਨਾਲ ਡਿੱਗਿਆ ਤੇ ਘੋੜੇ ਦੇ ਸੱਟ ਵੱਜੀ ਤੇ ਘੋੜੇ ਦੇ ਜਿਹੜੇ ਪ੍ਰਾਣ ਉਹ ਨਿਕਲ ਗਏ। ਗੁਰੂ ਪਿਆਰਿਓ, ਜਿਸ ਵੇਲੇ ਪ੍ਰਾਣ ਨਿਕਲ ਗਏ ਤੇ ਘੋੜਸਵਾਰ ਨੇ ਘੋੜੇ ਦੀ ਕਾਠੀ ਲਾਹੀ ਤੇ ਕਾਠੀ ਲਾਹ ਕੇ ਮੋਢੇ ਤੇ ਰੱਖ ਕੇ ਵਾਪਸ ਤੁਰਿਆ ਆ ਰਿਹਾ ਹੈ। ਜਿਸ ਵੇਲੇ ਵਾਪਸ ਤੁਰਿਆ ਆ ਰਿਹਾ ਹੈ, ਜਿਸ ਵੇਲੇ ਸਤਿਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨੇ ਤੋਂ ਥੋੜ੍ਹਾ ਦੂਰ ਰਹਿ ਗਿਆ ਤੇ ਮਰਦਾਨੇ ਜੀ ਦੀ ਫੇਰ ਨਿਗਾਹ ਪੈ ਗਈ। ਕਹਿੰਦਾ ਕਿ ਬਾਬਾ, ਆਹ ਦੇ ਘੋੜਸਵਾਰ ਵਾਪਸ ਆ ਰਿਹਾ, ਇਹਨੇ ਮੇਰੇ ਲੱਤ ਮਾਰੀ। ਚੱਲ, ਉਹ ਇਕੱਲਾ ਏ, ਆਪਾਂ ਦੋਨੇ ਜਣੇ ਆ, ਆਪਾਂ ਫੜ ਕੇ ਇਹਨੂੰ ਢਾਉਣਾ ਏ, ਬਦਲਾ ਲੈਣਾ ਏ। ਰਬਾਬ ਮੈਨੂੰ ਫੜਾ, ਮੈਂ ਤੇਰੇ ਚਾਰ ਵਾਰ ਰਬਾਬ ਇਹਦੇ ਸਿਰ 'ਚ ਮਾਰਾਂ। ਸਤਿਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਨਾ ਮਰਦਾਨਿਆ, ਆਪਾਂ ਇਹ ਕੰਮ ਨਹੀਂ ਕਰਨਾ। ਕਹਿੰਦੇ, ਠੀਕ ਹੈ, ਤੇਰੇ ਮਨ ਦੇ ਵਿੱਚ ਬਦਲਾ ਲੈਣ ਦੀ ਤਾਂਘ ਹੈ, ਤੂੰ ਚੱਕ ਰਬਾਬ, ਤੂੰ ਰਬਾਬ ਵਜਾ ਤੇ ਮੈਂ ਬਾਣੀ ਪੜ੍ਹਦਾ। ਇਹਦੇ ਤਨ ਦੀ ਚੋਟ ਨਹੀਂ ਮਾਰਨੀ, ਇਹਦੇ ਸ਼ਬਦ ਦੀ ਚੋਟ ਮਾਰਨੀ, ਇਹਦੇ ਮਨ ਦੀ।
ਸਤਿਗੁਰੂ ਕਬੀਰ ਮਹਾਰਾਜ ਜੀ ਦਾ ਇੱਕ ਸ਼ਬਦ ਹੈ ਕਿ ਕਬੀਰ ਸਤਿਗੁਰ ਸੂਰਮੇ ਵਾਹਿਆ ਬਾਨ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ, ਪਰਿਆ ਕਲੇਜੇ ਛੇਕ। ਕਿਉਂਕਿ ਜਦੋਂ ਬਾਣੀ ਦਾ ਸ਼ਬਦ, ਬਾਣੀ ਦਾ ਤੀਰ ਕਲੇਜੇ ਦੇ ਵਿੱਚ ਵੱਜਦਾ ਏ, ਫਿਰ ਬੰਦੇ ਦੇ ਜੀਣ ਦੇ ਮਾਇਨੇ ਜਿਹੜੇ ਉਹ ਢੰਗ ਉਹ ਬਦਲੀ ਹੋ ਜਾਂਦੇ। ਸਤਿਗੁਰਾਂ ਨੇ ਇਹ ਹੁਕਮ ਕੀਤਾ ਤੇ ਮਰਦਾਨੇ ਨੇ ਰਬਾਬ ਚੱਕੀ, ਰਬਾਬ ਵਜਾਉਣ ਲੱਗ ਪਿਆ ਤੇ ਸਤਿਗੁਰਾਂ ਨੇ ਬਾਣੀ ਪੜ੍ਹੀ। ਜਿਸ ਵੇਲੇ ਬਾਣੀ ਦਾ ਸ਼ਬਦ ਉਸ ਘੋੜਸਵਾਰ ਦੇ ਸੀਨੇ ਦੇ ਵਿੱਚ ਵੱਜਾ ਤੇ ਆ ਕੇ ਚਰਨਾਂ ਤੇ ਸਿਰ ਰੱਖ ਕੇ ਮਾਫੀਆਂ ਮੰਗਦਾ ਹੈ। ਗੁਰੂ ਪਿਆਰਿਓ, ਇੰਨੀ ਤਾਕਤ ਹੈ ਬਾਣੀ ਦੇ ਵਿੱਚ, ਇੰਨੀ ਬਾਣੀ ਦੇ ਵਿੱਚ ਪਾਵਰ ਹੈ, ਜੇ ਮਨ ਚਿੱਤ ਲਾ ਕੇ ਉਸ ਸਤਿਗੁਰ ਦਾ ਨਾਮ ਸਿਮਰੀਏ, ਬਾਣੀ ਪੜ੍ਹੀਏ, ਤਾਂ ਕਦੇ ਵੀ ਮਨ ਦੇ ਵਿੱਚ ਮਾੜੇ ਖਿਆਲ ਨਹੀਂ ਆਉਂਦੇ। ਮਨ ਦੇ ਵਿੱਚੋਂ ਵੈਰ ਵਿਰੋਧ ਜਿਹੜਾ ਉਹ ਖਤਮ ਕਰ ਦਿੰਦੀ ਹੈ ਬਾਣੀ। ਫਿਰ ਇਨਸਾਨ ਨੂੰ ਆਪਣੀ ਸਿਰਫ ਖਬਰ ਰਹਿੰਦੀ ਹੈ, ਦੂਸਰੇ ਦੀ ਸੋਝੀ ਨਹੀਂ ਰਹਿੰਦੀ। ਇਹ ਜਿਨ੍ਹਾਂ ਨੇ ਬਾਣੀ ਪੜ੍ਹੀ ਹੈ ਜਾਂ ਜਿਨ੍ਹਾਂ ਨੇ ਵੀ ਬਾਣੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈ ਹੈ, ਉਹਨਾਂ ਨੂੰ ਪਤਾ ਹੈ ਕਿ ਗੁਰੂ ਦੀ ਅਹਿਮੀਅਤ, ਬਾਣੀ ਦੀ ਅਹਿਮੀਅਤ ਕੀ ਹੈ। ਸੋ ਸਤਿਗੁਰ ਦੇ ਚਰਨਾਂ ਦੇ ਵਿੱਚ ਮੇਰੀ ਹਰ ਵਾਰ ਬੇਨਤੀ ਹੁੰਦੀ ਹੈ ਕਿ ਸਾਡੇ ਵਰਗੇ ਪਾਪੀਆਂ ਤੇ ਵੀ, ਸਾਡੇ ਵਰਗੇ ਨਿਕੰਮੇ ਜੀਵਾਂ ਤੇ ਵੀ ਸਤਿਗੁਰ ਦੀ ਕਿਰਪਾ ਹੋ ਜਾਵੇ, ਕਿਤੇ ਮਿਹਰ ਭਰੀ ਨਜ਼ਰ ਸਾਡੀ ਜ਼ਿੰਦਗੀ ਤੇ ਵੀ ਸਤਿਗੁਰ ਦੀ ਪੈ ਜਾਵੇ, ਤਾਂ ਸਾਡੀ ਜ਼ਿੰਦਗੀ ਵੀ ਜਿਹੜੀ ਉਹ ਕਿਸੇ ਚੰਗੇ ਰਾਹ ਵੱਲ ਚੱਲੇ। ਸੋ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਘਰ ਪਹੁੰਚੇ ਹੋ। ਸਤਿਗੁਰ ਦੇ ਚਰਨਾਂ ਵਿੱਚ ਮੇਰੀ ਹਰ ਵਾਰ ਇਹ ਬੇਨਤੀ ਹੁੰਦੀ ਹੈ, ਸਾਰੀ ਸੰਗਤ ਵੱਲੋਂ, ਮੇਰੇ ਵੱਲੋਂ ਵੀ, ਕਿ ਸਤਿਗੁਰ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸਾਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਅਸੀਂ ਗੁਰੂ ਘਰ ਨਾਲ ਜੁੜੇ ਰਹੀਏ, ਬਾਣੀ ਸੁਣਦੇ ਰਹੀਏ, ਬਾਣੀ ਸਰਵਣ ਕਰਦੇ ਰਹੀਏ ਤੇ ਬਾਣੀ ਦਾ ਦੱਸਿਆ ਹੋਇਆ ਮਾਰਗ ਉਹ ਜ਼ਿੰਦਗੀ ਦੇ ਵਿੱਚ ਅਪਣਾਈਏ। ਸੋ ਗੁਰੂ ਪਿਆਰੇ, ਹੁਣ ਆਪਾਂ ਆਰਤੀ ਦਾ ਜਾਪ ਕਰਨਾ ਹੈ।